ਜੇਕਰ ਤੁਸੀਂ ਵੀ ਪਹਾੜਾਂ ਦੇ ਵਿੱਚ ਘੁੰਮਣ ਦੀ ਸੋਚ ਰਹੇ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਗੌਰ ਦੇ ਨਾਲ ਜ਼ਰੂਰ ਦੇਖ ਲੈਣਾ, ਕਿਤੇ ਤੁਹਾਡੇ ਉੱਤੇ ਵੀ ਕੋਈ ਵੱਡਾ ਸੰਕਟ ਨਾ ਆ ਜਾਵੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਹਾੜਾਂ ਦੇ ਵਿੱਚ ਘੁੰਮਣ ਦੇ ਸ਼ੌਕੀਨ ਜ਼ਰਾ ਸਾਵਧਾਨ ਹੋ ਜਾਣ, ਕਿਉਂਕਿ ਪਹਾੜ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਰਕੇ ਕਈ ਗੱਡੀਆਂ ਇੱਥੇ ਫਸ ਚੁੱਕੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਹਾੜ ਟੁੱਟਦਾ ਹੈ, ਪਹਾੜੀ ਇਲਾਕੇ ਦੇ ਵਿੱਚ ਪਹਾੜ ਟੁੱਟਦਾ ਹੈ ਅਤੇ ਪਹਾੜ ਟੁੱਟਣ ਤੋਂ ਪਹਿਲਾਂ ਲੋਕ ਉਸ ਨੂੰ ਦੇਖ ਲੈਂਦੇ ਨੇ। ਲੋਕ ਚੀਕ ਚਿਹਾੜਾ ਮਚਾਉਣਾ ਸ਼ੁਰੂ ਕਰ ਦਿੰਦੇ ਨੇ, ਬਾਕੀ ਲੋਕਾਂ ਨੂੰ ਸਾਵਧਾਨ ਕੀਤਾ ਜਾਂਦਾ ਹੈ ਕਿ ਉਸ ਪਹਾੜ ਤੋਂ ਪਾਸੇ ਹੋ ਜਾਵੋ, ਜਿਸ ਤੋਂ ਬਾਅਦ ਜਦੋਂ ਲੋਕ ਉਸ ਪਹਾੜ ਤੋਂ ਪਾਸੇ ਹੋ ਜਾਂਦੇ ਨੇ ਤਾਂ ਅਚਾਨਕ ਉਹ ਪਹਾੜ ਹੌਲੀ-ਹੌਲੀ ਕਰਕੇ ਥੱਲੇ ਡਿੱਗ ਜਾਂਦਾ ਹੈ। ਹਾਲਾਂਕਿ ਕੋਈ ਵੱਡੀ ਘਟਨਾ ਨਹੀਂ ਵਾਪਰਿਆ, ਪਰ ਤੁਹਾਨੂੰ ਦੱਸ ਦਈਏ ਕਿ ਕਈ ਸੈਂਕੜੇ ਕਾਰਾਂ ਇਸ ਜਾਮ ਦੇ ਵਿੱਚ ਫਸ ਗਈਆਂ ਨੇ, ਕਿਉਂਕਿ ਰਸਤਾ ਬਲੌਕ ਹੋ ਗਿਆ, ਰਸਤਾ ਬੰਦ ਹੋ ਗਿਆ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਜ਼ਿਕਰਯੋਗ ਹੈ ਕਿ ਮੌਨਸੂਨ ਚੱਲ ਰਿਹਾ ਹੈ, ਇਸ ਵਕਤ ਹਰ ਥਾਂ ਤੇ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਖਾਸ ਕਰ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਮੀਂਹ ਪੈਂਦਾ ਹੁੰਦਾ ਤਾਂ ਖਤਰਾ ਲਗਾਤਾਰ ਬਣਿਆ ਰਹਿੰਦਾ ਹੈ ਕਿ ਪਹਾੜ ਜਦੋਂ ਮੀਂਹ ਕਾਰਨ ਡਿੱਗਦੇ ਨੇ, ਪਹਾੜ ਕਈ ਖਿਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਪਹਾੜਾਂ ਦੇ ਵਿੱਚ ਘੁੰਮਣ ਦੀ ਸੋਚ ਰਹੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਵੋ। ਜੇਕਰ ਤੁਸੀਂ ਵੀ ਆਪਣੇ ਪਰਿਵਾਰ ਦੇ ਨਾਲ ਕਿਤੇ ਘੁੰਮਣ ਦਾ ਪਲਾਨ ਬਣਾ ਰਹੇ ਹੋ, ਪਹਾੜਾਂ ਦੇ ਵਿੱਚ ਜਾਣ ਦੀ ਸੋਚ ਰਹੇ ਹੋ, ਤਾਂ ਜ਼ਰਾ ਸੋਚ ਸਮਝ ਕੇ ਘਰੋਂ ਬਾਹਰ ਪੈਰ ਰੱਖਣਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਇਹ ਤਸਵੀਰ ਸੋਸ਼ਲ ਮੀਡੀਆ ਤੇ ਇੰਨੀ ਦਿਨੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਕਿਉਂਕਿ ਪਹਾੜ ਜੋ ਹੈ ਡਿੱਗਿਆ, ਪਹਾੜ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਕਈ ਕਾਰਾਂ ਫਸ ਗਈਆਂ ਨੇ, ਰਸਤੇ ਦੇ ਵਿੱਚ ਹੀ ਫਸ ਗਈਆਂ ਨੇ, ਰਸਤਾ ਬੰਦ ਕਰ ਦਿੱਤਾ ਗਿਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਕਈ ਗੱਡੀਆਂ ਇਸ ਪਹਾੜ ਡਿੱਗਣ ਦੇ ਕਾਰਨ ਫਸ ਚੁੱਕੀਆਂ ਨੇ। ਲੋਕ ਸ਼ੋਰ ਮਚਾਉਂਦੇ ਹੋਏ ਦਿਖਾਈ ਦੇ ਰਹੇ ਸੀ, ਲੋਕਾਂ ਦੇ ਵੱਲੋਂ ਚੀਕ ਚਿਹਾੜਾ ਮਚਾਇਆ ਜਾਂਦਾ ਹੈ ਜਦੋਂ ਪਹਾੜ ਡਿੱਗਣ ਦਾ ਉਹਨਾਂ ਨੂੰ ਪਤਾ ਲੱਗਦਾ ਹੈ, ਕਿਉਂਕਿ ਪਹਾੜ ਪਹਿਲਾਂ ਹੀ ਥੋੜਾ ਥੋੜਾ ਨੀਚੇ ਆ ਰਿਹਾ ਸੀ ਤੇ ਜਦੋਂ ਲੋਕ ਦੇਖਦੇ ਨੇ ਕਿ ਪਹਾੜ ਹੁਣ ਡਿੱਗਣ ਵਾਲਾ ਹੈ, ਲੋਕਾਂ ਦੇ ਵੱਲੋਂ ਅਨੁਮਾਨ ਲਗਾ ਲਿਆ ਜਾਂਦਾ ਹੈ, ਚੀਕ ਚਿਹਾੜਾ ਮਚ ਜਾਂਦਾ ਮੌਕੇ ਤੇ, ਜਿਸ ਤੋਂ ਬਾਅਦ ਸਾਰੀਆਂ ਗੱਡੀਆਂ ਨੂੰ ਉਸ ਪਹਾੜ ਦੇ ਕੋਲੋਂ ਹਟਾਇਆ ਜਾਂਦਾ ਹੈ। ਅੱਗੇ ਅਤੇ ਪਿੱਛੇ ਉਸ ਪਹਾੜ ਦੇ ਡਿੱਗਣ ਤੋਂ ਪਹਿਲਾਂ ਅੱਗੇ ਅਤੇ ਪਿੱਛੇ ਜਿੰਨੀਆਂ ਵੀ ਕਾਰਾਂ ਗੱਡੀਆਂ ਖੜੀਆਂ ਸੀ, ਉਹ ਇਸੇ ਦੇ ਉੱਥੇ ਹੀ ਫਸ ਕੇ ਰਹਿ ਗਈਆਂ ਨੇ। ਤਾਂ ਤਸਵੀਰ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਵੀ ਕਿਤੇ ਪਹਾੜਾਂ ਦੇ ਵਿੱਚ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਜ਼ਰਾ ਸੋਚ ਸਮਝ ਕੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ।